ਇਸ ਤਰ੍ਹਾਂ ਦੇ ਬਹੁਤ ਵੱਡੇ ਵੱਡੇ ਝੂਲੇ ਲੱਗਦੇ ਨੇਗੇ ਮੇਲੇ ਦੇ ਉੱਪਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਗੁਰਦੁਆਰਾ ਮੰਜੀ ਸਾਹਿਬ ਤੇ ਗੁਰਦੁਆਰਾ ਮੰਜੀ ਸਾਹਿਬ ਵਿਖੇ ਸਾਲਾਨਾ ਜੋੜ ਮੇਲਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਲਾਨਾ ਜੋੜ ਮੇਲਾ ਤੁਹਾਨੂੰ ਦਿਖਾਵਾਂਗੇ। ਫਿਰ ਲਾਸਟ ਦਿਨ ਹੈ, ਅਖੀਰਲਾ ਦਿਨ ਹੈ ਅੱਜ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਜੋੜ ਮੇਲਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਭਾਰੀ ਇਕੱਠ ਹੁੰਦਾ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਸੋ ਚੱਲਦੇ ਹਾਂ ਚੱਲਦੇ ਹਾਂ ਜੀ ਆਪਾਂ ਸਾਰਾ ਮੇਲਾ ਤੁਹਾਨੂੰ ਦਿਖਾਉਂਦੇ ਹਾਂ। ਇਹ ਸਾਲਾਨਾ ਜੋੜ ਮੇਲਾ ਹਰੇਕ ਸਾਲ ਹੁੰਦਾ, ਸਾਲ ਬਾਅਦ ਗੁਰਦੁਆਰਾ ਮੰਜੀ ਸਾਹਿਬ ਵਿਖੇ। ਤੇ ਇੱਧਰ ਆ ਰੋਡ ਚੱਲਦਾ ਖੰਨੇ ਤੋਂ ਲੁਧਿਆਣੇ ਵਾਲਾ, ਤੇ ਖੰਨੇ ਦੇ ਕੋਲੇ ਨੇ ਇਹ ਗੁਰਦੁਆਰਾ ਸਾਹਿਬ, ਗੁਰਦੁਆਰਾ ਮੰਜੀ ਸਾਹਿਬ। ਜਿਹੜੇ ਖੰਨੇ ਏਰੀਆ ਵਾਲੇ ਨੇ ਉਹਨਾਂ ਨੂੰ ਤਾਂ ਪਤਾ ਹੋਣਾ। ਇਹ ਛੇਵੀਂ ਪਾਤਸ਼ਾਹ ਜੀ ਦੇ ਗੁਰਦੁਆਰਾ ਸਾਹਿਬ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਆਏ ਹੋਏ ਨੇ ਇਸ ਸਥਾਨ ਤੇ। ਤੇ ਇੱਥੋਂ ਤੁਸੀਂ ਦੁਕਾਨਾਂ ਦੇਖ ਸਕਦੇ ਹੋ ਨਾ, ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਮੇਲੇ ਕਰਕੇ ਸਾਰੀਆਂ ਦੁਕਾਨਾਂ ਲਾਈਆਂ ਗਈਆਂ ਨੇ ਤੇ ਬਹੁਤ ਭਾਰੀ ਇਕੱਠ ਹੁੰਦਾ, ਸੰਗਤਾਂ ਆਉਂਦੀਆਂ ਨੇ, ਜੋੜ ਮੇਲੇ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਸਾਰਾ ਆਪਾਂ ਦਿਖਾਉਨੇ ਆ ਅੱਜ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਜਿਵੇਂ ਦੁਕਾਨਾਂ ਲੱਗੀਆਂ ਹੋਈਆਂ ਨੇ ਹਨਾ, ਪਕੌੜੇ ਬਣ ਰਹੇ ਨੇ। ਲਓ ਜੀ, ਤੇ ਝੂਲੇ ਵੀ ਜਿਹੜੇ ਲੱਗੇ ਹੋਏ ਨੇ, ਬਹੁਤ ਸਾਰੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ ਅੱਗੇ ਵਾਲੇ ਪਾਸੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਅੰਦਰ ਵੀ ਲੈ ਕੇ ਜਾਵਾਂਗੇ, ਦਰਸ਼ਨ ਵੀ ਕਰਵਾਵਾਂਗੇ। ਤੇ ਆਹ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਹਨਾ ਲੱਗੀਆਂ ਹੋਈਆਂ ਨੇ। ਲਓ ਜੀ, ਕੁਝ ਹੋਰ ਬੱਚੇ ਵਾਲੇ ਖਿਡੌਣੇ ਵਾਲੀਆਂ ਦੁਕਾਨਾਂ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਮੇਰੇ ਛੋਟੇ ਵੀਰ
ਚੱਲਦੇ ਹਾਂ ਆਪਾਂ ਅੱਗੇ।
ਗਿਆਨੀ
ਤੇ ਉਧਰ ਸਾਹਮਣੇ ਬੋਰਡ ਵੀ ਲੱਗਿਆ ਹੋਇਆ,
ਧਰਮ ਪ੍ਰਚਾਰ ਕਮੇਟੀ ਦਾ ਬਹੁਤ
ਸਾਲਾਨਾ ਜੋੜ ਮੇਲਾ ਬਾਰਾਂ, ਤੇਰਾਂ ਤੇ ਚੌਦਾਂ। ਅੱਜ ਚੌਦਾਂ ਅਗਸਤ ਹੈ,
ਤੁਸੀਂ ਗੁਰ ਇਤਿਹਾਸ ਸਰਵਣ ਕੀਤਾ ਆਪਣੇ ਛੋਟੇ ਵੀਰ ਦੇ।
ਅੱਜ ਅਖੀਰਲਾ ਦਿਨ ਹੈ।
ਅੱਜ ਦੇ ਇਸ ਮੁਬਾਰਕ ਦਿਨ ਤੇ ਮੈਂ ਆਪਣੇ ਵੱਲੋਂ ਇਸ ਗੁਰਦੁਆਰਾ ਮੰਜੀ ਸਾਹਿਬ ਕੋਟਾ ਦੇ ਪੂਰੀ ਪ੍ਰਬੰਧਕੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਤੁਸੀਂ ਇੱਥੇ
ਤੇ ਅੰਦਰ ਚੱਲਦੇ ਹਾਂ ਆਪਾਂ, ਦਰਸ਼ਨ ਕਰਵਾਉਣੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਦੇ। ਆਹ ਜਿਹੜੀ ਉੱਪਰ ਸਜਾਵਟ ਕਰੀ ਹੋਈ ਹੈ, ਇਹ ਸਾਰੀ ਜੋੜ ਮੇਲੇ ਕਰਕੇ ਕਰੀ ਹੋਈ ਹੈ ਤੇ ਬਹੁਤ ਭਾਰੀ ਇਕੱਠ ਹੁੰਦਾ ਜੋੜ ਮੇਲੇ 'ਚ।
ਹੈਰਾਨੀ ਦੀ ਹੱਦ ਨਹੀਂ, ਸਿਹਤ ਠੀਕ ਨਾ ਹੋਣ ਦੇ ਬਾਵਜੂਦ ਵੀ ਉਹ ਇੱਥੇ ਬੱਚਿਆਂ ਨੂੰ ਅਸ਼ੀਰਵਾਦ ਦੇਣ ਵਾਸਤੇ ਤਿੰਨ ਚਾਰ ਘੰਟੇ ਬੈਠੇ ਰਹੇ। ਕੱਲ੍ਹ ਵੀ ਸਾਰਾ ਦਿਨ, ਕੱਲ੍ਹ ਵੀ ਆ ਗਏ ਨਵਤੇਜ ਵੀਰਾ। ਅੱਜ ਜੋ ਕੁਛ ਤੁਸੀਂ ਦੇਖ ਰਹੇ ਹੋ ਨਾ, ਅੱਜ ਬਦਲਾਵ ਜਿਹੜਾ ਪਹਿਲੇ ਜੋੜ ਮੇਲਿਆਂ ਦੇ ਨਾਲੋਂ ਬਦਲਾਵ ਦੇਖ ਰਹੇ ਹੋ, ਇਹ ਇੰਨਾ ਆਲੀਸ਼ਾਨ ਡੈਕੋਰੇਸ਼ਨ, ਲੰਗਰ ਦੇ ਵਿੱਚ ਸੁਧਾਰ, ਬਾਹਰ ਜਿਹੜੇ ਰਸਤੇ ਪੈਂਦੇ ਨੇ, ਬਾਹਰ ਛੋਟੇ ਛੋਟੇ ਨਗਰਾਂ ਤੋਂ ਜਿਹੜੇ ਇੱਥੇ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਨੂੰ ਆਉਣ ਵਾਲੇ ਰਸਤੇ ਨੇ, ਉਹਨਾਂ ਰਸਤਿਆਂ ਦੀ ਸਫਾਈ ਮੇਰਾ ਵੀਰ ਨਵਤੇਜ ਸਿੰਘ ਖੱਟੜਾ, ਦੇਖੋ ਕਿੰਨਾ ਬਿਜ਼ਨਸ ਕੀਤਾ ਰੱਬ ਨੇ। ਇਹ ਆਪਣੇ ਵੀਰ ਪ੍ਰਬੰਧਕਾਂ ਵੱਲੋਂ, ਧਰਮ ਪ੍ਰਚਾਰ ਕਮੇਟੀ ਵੱਲੋਂ, ਸ਼੍ਰੋਮਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ।
ਚੱਲਦੇ ਹਾਂ ਜੀ ਆਪਾਂ ਅੰਦਰ, ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ।
ਹੁਣ ਦੋ ਮਿੰਟ ਵਾਸਤੇ ਸੰਗਤਾਂ ਨੂੰ ਮੁਬਾਰਕਬਾਦ ਦੇਣ ਦੇ ਲਈ ਮੈਂ ਆਪਣੇ ਇਸ ਇਲਾਕੇ ਦੇ ਮਹਾਨ ਆਗੂ ਸੰਤਾ ਸਿੰਘ ਹਮਾਇਤਪੁਰ ਜੀਆਂ ਨੂੰ ਬੇਨਤੀ ਕਰਾਂਗਾ ਕਿ ਉਹ ਦੋ ਮਿੰਟ ਵਾਸਤੇ ਤੁਹਾਡੇ ਦਰਸ਼ਨ ਦੀਦਾਰੇ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜ ਪਿਆਲੇ ਪੰਜ ਪੀਰ, ਛੱਡਣ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣਾ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰਉਪਕਾਰੀ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਵੱਲੋਂ ਸਾਹਿਬ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਮੰਜੀ ਸਾਹਿਬ ਕੋਟਾਂ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਦਾ ਆਨੰਦ ਮਾਣ ਰਹੇ। ਇਹ ਸਾਲਾਨਾ ਸਮਾਗਮ ਦੇ ਵਿੱਚ ਕਿ ਅਸੀਂ ਉਸ ਗੁਰੂ ਦੇ ਪਾਵਨ ਸਥਾਨ ਤੇ ਚੱਲੇ ਹਾਂ ਨਤਮਸਤਕ ਹੋਣ ਹੋਣ ਵਾਸਤੇ। ਭਾਵੇਂ ਸੰਗਤਾਂ ਅਕਸਰ ਕਈ ਸੱਜਣ ਗੁਰੂ ਪਿਆਰੇ ਰੋਜ਼ ਵੀ ਆਉਂਦੇ ਨੇ, ਉਹਨਾਂ ਦਾ ਨਿਤਨੇਮ ਹੈ, ਕੋਈ ਮਹੀਨੇ ਬਾਅਦ ਆਉਂਦਾ ਹੈ, ਘੱਟੋ ਘੱਟ ਸਾਲਾਨਾ ਸਮਾਗਮ ਤੇ ਤਾਂ ਪਹੁੰਚਦੇ ਨੇ ਦੂਰ ਦੁਰਾਡੇ ਸੰਗਤਾਂ। ਇਸ ਲਈ ਤੁਸੀਂ ਵਧਾਈ ਦੇ ਪਾਤਰ ਹੋ। ਇਸ ਬਹੁਤ ਹੀ ਜੋ ਉਤਸ਼ਾਹਪੂਰਵਕ ਇਹ ਦਿਨ ਮਨਾਇਆ ਜਾਂਦਾ ਹੈ, ਉਹਦੇ ਬਾਰੇ ਤੁਸੀਂ ਸਾਰਾ ਢਾਡੀ ਸਿੰਘਾਂ ਤੋਂ ਸੁਣਿਆ ਕਿ ਇਹ ਦਿਨ ਅਸੀਂ ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਜੋ ਪਾਵਨ ਸਥਾਨ ਦੇ ਪ੍ਰਗਟ ਦਿਵਸ ਵਜੋਂ ਮਨਾਉਂਦੇ ਹਾਂ ਕਿ ਕਿਵੇਂ ਇੱਥੇ ਮੰਜੀ ਸਾਹਿਬ ਪ੍ਰਗਟ ਹੋਇਆ, ਸਾਰੀ ਵਿਥਿਆ ਤੁਸੀਂ ਜਾਣਦੇ ਹੋ, ਮੈਂ ਉਸ ਪਾਸੇ ਨਾ ਜਾਵਾਂ। ਔਰ ਪਰ ਜਦੋਂ ਦੇ ਸਥਾਨ ਕਮੇਟੀ ਦੀ ਦੇਖ ਰੇਖ ਹੇਠ ਉਹਨਾਂ ਦੇ ਪ੍ਰਬੰਧ ਅਧੀਨ ਸਾਰੀ ਭਾਵੇਂ ਮੈਨੇਜਰ ਕੇਹਰ ਸਿੰਘ ਜੀ ਤੇ ਸਾਰੇ ਉਹਨਾਂ ਦੇ ਸਾਥੀ ਔਰ ਇਹ ਕਹਿ ਲਈਏ ਸਰਦਾਰ ਨਵਤੇਜ ਸਿੰਘ ਜੀ ਸਪੋਰਟਰ ਸਾਹਿਬ, ਇਹਨਾਂ ਪ੍ਰਬੰਧਕਾਂ ਦਾ ਵੀ ਬਹੁਤ ਬਹੁਤ ਧੰਨਵਾਦ, ਇਹਨਾਂ ਨੂੰ ਵਧਾਈ ਹੋਵੇ।
ਦਲਜੀਤ ਸਿੰਘ ਜੀਆਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ ਲਈ। ਵੀਰ ਦਲਜੀਤ ਸਿੰਘ ਜੀ।
ਇਹ ਆ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ। ਅੰਦਰੋਂ ਦਰਸ਼ਨ ਕਰਕੇ ਆਪਾਂ ਆ ਗਏ ਤੇ ਇੱਧਰ ਬਾਹਰ ਦੁਕਾਨਾਂ ਲੱਗੀਆਂ ਹੋਈਆਂ ਨੇ ਸਾਰੀਆਂ, ਤੇ ਅੱਗੇ ਕਾਫੀ ਸਾਰੇ ਝੂਲੇ ਵੀ ਲੱਗੇ ਹੋਏ ਨੇ, ਉਹ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ। ਆ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਹੁਤ ਇਕੱਠ ਹੈ ਜਿਹੜਾ ਜੋੜ ਮੇਲੇ ਤੇ। ਸਾਰੇ ਝੂਲੇ ਵੀ ਲੱਗੇ ਹੋਏ ਨੇ, ਉਹ ਵੀ ਦਿਖਾਉਣੇ ਆ। ਬਾਕੀ ਜਿਵੇਂ ਖਾਣ ਪੀਣ ਵਾਲੀਆਂ ਦੁਕਾਨਾਂ ਹਨਾ, ਬੇਲਪੂਰੀ ਹੋ ਗਈ। ਲਓ ਜੀ, ਐਵੇਂ ਦੀਆਂ ਦੁਕਾਨਾਂ ਸਾਰੀਆਂ ਇੱਥੇ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਆ ਜਿਵੇਂ ਕੱਪ ਹੋ ਗਏ ਹਨਾ, ਬਹੁਤ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ, ਸਾਰੀਆਂ ਆਪਾਂ ਜਾ ਕੇ ਦੇਖਦੇ ਹਾਂ। ਆ ਤੁਸੀਂ ਦੇਖ ਸਕਦੇ ਹੋ ਇੱਥੇ ਹਨਾ, ਆ ਜਿਵੇਂ ਛੱਲੇ ਹੋ ਗਏ, ਲਓ ਜੀ, ਆ ਏਅਰਿੰਗਸ ਹੋ ਗਏ, ਬਾਕੀ ਹੋਰ ਬਹੁਤ ਸਾਰਾ ਸਮਾਨ ਆ ਉਰੇ। ਐਵੇਂ ਦੀਆਂ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਮੇਲੇ ਦੇ ਵਿੱਚ। ਆ ਪਰਸ ਹੋ ਗਏ, ਜਿਵੇਂ ਬੈਗਾਂ ਵਾਲੀਆਂ ਦੁਕਾਨਾਂ ਹਨਾ। ਲਓ ਜੀ, ਆ ਜਵੈਲਰੀ, ਏਅਰਿੰਗਸ। ਤੇ ਇੱਧਰ ਦੂਸਰੀ ਸਾਈਡ ਵੀ ਕੁਛ ਕੁ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਦੁਕਾਨਾਂ ਤੇ ਵੀ ਬਹੁਤ ਜਿਹੜਾ ਭਾਰੀ ਇਕੱਠ ਹੋਇਆ ਹੋਇਆ। ਆ ਵੀ ਦੇਖੋ ਇੱਥੇ ਜਿਵੇਂ ਚਾਬੀਆਂ ਚ ਪਾਉਣ ਵਾਲੇ ਛੱਲੇ ਹਨਾ ਸਾਰੀਆਂ। ਲਓ ਜੀ, ਇਸ ਤਰ੍ਹਾਂ ਦੀਆਂ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ।
ਤੇ ਇੱਧਰਲੀ ਸਾਈਡ ਆ ਗਏ ਝੂਲੇ, ਝੂਲੇ ਦਿਖਾਉਣੇ ਆਪਾਂ ਤੁਹਾਨੂੰ ਜਾ ਕੇ। ਆਹ ਝੂਲੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਛੋਟਾ ਬੱਚਾ ਝੂਲੇ ਤੇ ਇੰਜੋਏ ਵੀ ਜਿਹੜਾ ਕਰ ਰਿਹਾ। ਇਸ ਤਰ੍ਹਾਂ ਦੇ ਝੂਲੇ ਹੈਗੇ ਨੇ ਇੱਥੇ, ਛੋਟੇ ਬੱਚਿਆਂ ਵਾਲੇ ਵੀ ਨੇ, ਵੱਡਿਆਂ ਵਾਲੇ ਵੀ ਹੈਗੇ ਨੇ ਝੂਲੇ। ਲਓ ਜੀ, ਤੇ ਇੱਧਰ ਹੋਰ ਵੀ ਜਿਹੜੇ ਝੂਲੇ ਹੈਗੇ ਨੇ ਆਪਾਂ ਦਿਖਾਉਣੇ ਆ ਤੁਹਾਨੂੰ। ਆਹ ਜੰਪ ਵਾਲੇ ਆ ਗਏ, ਦੇਖੋ ਬੱਚੇ ਇੰਜੋਏ ਜਿਹੜਾ ਕਰ ਰਹੇ ਨੇ। ਲਓ ਜੀ, ਤੇ ਇਸ ਤਰ੍ਹਾਂ ਹੀ ਬਹੁਤ ਭਾਰੀ ਇਕੱਠ ਹੁੰਦਾ ਇਹ ਮੇਲੇ ਦੇ ਵਿੱਚ, ਬਹੁਤ ਰਸ਼ ਹੁੰਦਾ, ਜਿਵੇਂ ਆਪਾਂ ਸਾਰਾ ਵੀਡੀਓ ਦੇ ਵਿੱਚ ਦਿਖਾਇਆ ਹੀ ਹੈ। ਤੇ ਅੱਗੇ ਚੱਲਦੇ ਹਾਂ, ਇੱਧਰ ਜਿਵੇਂ ਆਹ ਕਿਸ਼ਤੀ ਆ ਗਈ ਹੈ ਨਾ, ਆਹ ਕਿਸ਼ਤੀ ਵਾਲਾ ਝੂਲਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦੇ ਸਾਰੇ ਝੂਲੇ ਇੱਥੇ ਹੈਗੇ ਨੇ ਮੇਲੇ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਜਿਵੇਂ ਆਹ ਟ੍ਰੇਨ ਵਾਲਾ ਝੂਲਾ ਆ ਗਿਆ ਹਨਾ। ਲਓ ਜੀ, ਐਵੇਂ ਦੇ ਬਹੁਤ ਸਾਰੇ ਝੂਲੇ ਨੇ ਇੱਥੇ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਵੀ ਜਿਹੜਾ ਵੱਡੀ ਟ੍ਰੇਨ ਵਾਲਾ ਝੂਲਾ ਚੱਲ ਰਿਹਾ, ਇਹ ਵੀ ਦਿਖਾਉਣੇ ਆ ਤੁਹਾਨੂੰ ਆਪਾਂ। ਲਓ ਜੀ, ਇਸ ਤਰ੍ਹਾਂ ਦੇ ਬਹੁਤ ਸਾਰੇ ਝੂਲੇ ਨੇ ਮੇਲੇ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਛੋਟੇ ਵਾਲੇ, ਵੱਡੇ ਵਾਲੇ ਹਨਾ, ਸਾਰੇ ਵਾਲੇ ਝੂਲੇ ਇੱਥੇ ਜਿਹੜੇ ਹੈਗੇ ਨੇ, ਦੇਖ ਸਕਦੇ ਹੋ ਮੇਲੇ ਦੇ ਵਿੱਚ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਣੇ ਆਗੇ ਜਾ ਕੇ ਸਾਰਾ ਮੇਲਾ ਆਪਾਂ। ਤੇ ਇੱਧਰ ਜਿਵੇਂ ਚੰਡੋਲ ਚੱਲ ਰਿਹਾ, ਦੇਖ ਸਕਦੇ ਹੋ ਤੁਸੀਂ ਚੰਡੋਲ, ਤੇ ਨਾਲ ਆ ਕਿਸ਼ਤੀ ਚੱਲ ਰਹੀ ਹੈ ਵੱਡੀ, ਦੇਖੋ। ਲਓ ਜੀ, ਤੇ ਇੱਧਰ ਚੰਡੋਲ ਚੰਡੋਲ ਦਿਖਾਉਣੇ ਆ ਨੇੜੋਂ ਜਾ ਕੇ ਆਪਾਂ ਤੁਹਾਨੂੰ। ਇਸ ਤਰ੍ਹਾਂ ਦੇ ਬਹੁਤ ਵੱਡੇ ਵੱਡੇ ਝੂਲੇ ਲੱਗਦੇ ਨੇਗੇ ਮੇਲੇ ਦੇ ਉੱਪਰ।
ਲਓ ਜੀ, ਵੱਡੇ ਵੱਡੇ ਜੰਡੋਲ, ਵੱਡੀਆਂ ਵੱਡੀਆਂ ਕਿਸ਼ਤੀਆਂ ਹਨਾ, ਐਵੇਂ ਦੇ ਸਾਰੇ ਝੂਲੇ ਜਿਹੜੇ ਲੱਗਦੇ ਨੇ। ਤੇ ਅੱਗਿਓਂ ਦੇਖਦੇ ਆ ਮੇਲਾ ਆਪਾਂ ਜਾ ਕੇ ਹੋਰ ਦਿਖਾਉਣੇ ਆ ਤੁਹਾਨੂੰ। ਜਿਵੇਂ ਦਿਖਾਇਆ ਕਿ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਹਨਾ, ਬਹੁਤ ਵੱਡੇ ਵੱਡੇ ਝੂਲੇ ਮੇਲੇ ਦੇ ਵਿੱਚ ਜਿਹੜੇ ਲਾਏ ਜਾਂਦੇ ਨੇ। ਇੱਧਰ ਜਿਵੇਂ ਆ ਕੁਝ ਖਾਣ ਪੀਣ ਵਾਲੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਟ੍ਰੇਨ ਆ ਜਿਹੜੀ ਹੁਣ ਇਹ ਚਲਾਉਣਗੇ ਹਨਾ, ਇਹ ਆਪਾਂ ਤੁਹਾਨੂੰ ਦਿਖਾਵਾਂਗੇ ਚੱਲਦੀ ਇਹ ਵੀ। ਤੇ ਆਹ ਕਿਸ਼ਤੀ ਵੀ ਛੋਟੀ ਚਲਾਤੀ ਤੁਸੀਂ ਦੇਖ ਸਕਦੇ ਹੋ ਇੱਧਰ। ਲਓ ਜੀ, ਜਿਵੇਂ ਉਹ ਵੱਡੀ ਕਿਸ਼ਤੀ ਸੀ ਉਸੇ ਤਰ੍ਹਾਂ ਇਹ ਛੋਟੀ ਕਿਸ਼ਤੀ ਆ। ਲਓ ਜੀ, ਇਸ ਤਰ੍ਹਾਂ ਦੇ ਸਾਰੇ ਇੱਥੇ ਝੂਲੇ ਨੇਗੇ ਮੇਲੇ ਦੇ ਵਿੱਚ। ਤੇ ਇੱਧਰ ਜਿਵੇਂ ਆ ਕੁਝ ਖਾਣ ਪੀਣ ਵਾਲੀਆਂ ਦੁਕਾਨਾਂ ਆ ਗਈਆਂ, ਦੇਖੋ। ਲਓ ਜੀ, ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਇੱਧਰ ਜਿਵੇਂ ਆ ਗਰਮ ਗਰਮ ਜਲੇਬੀਆਂ ਜਿਹੜੀਆਂ ਬਣ ਰਹੀਆਂ ਨੇ, ਦੇਖ ਸਕਦੇ ਹੋ। ਲਓ ਜੀ, ਗਰਮ ਗਰਮ ਜਲੇਬੀਆਂ ਇੱਥੇ ਤਿਆਰ ਹੋ ਰਹੀਆਂ ਨੇ। ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ, ਦੇਖੋ। ਖਾਣ ਪੀਣ ਵਾਲੀਆਂ ਹੋ ਗਈਆਂ ਹਨਾ, ਖਿਡੌਣੇ ਵਾਲੀਆਂ ਦੁਕਾਨਾਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਮੇਲੇ ਦੇ ਵਿੱਚ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ। ਲਓ ਜੀ, ਇਹ ਸਾਈਡ ਸਾਰੇ ਝੂਲੇ ਨੇ ਤੇ ਉਧਰਲੀ ਸਾਈਡ ਆਪਾਂ ਜਿਵੇਂ ਤੁਹਾਨੂੰ ਸਾਰੀਆਂ ਦੁਕਾਨਾਂ ਦਿਖਾਈਆਂ ਸੀ, ਤੇ ਕੁਛ ਕੁ ਦੁਕਾਨਾਂ ਇੱਧਰ ਬਾਹਰਲੀ ਸਾਈਡ ਵੀ ਲੱਗੀਆਂ ਹੋਈਆਂ ਨੇ, ਇਹ ਵੀ ਆਪਾਂ ਦਿਖਾਉਨੇ ਆ। ਲਓ ਜੀ, ਆਹ ਚੱਪਲਾਂ ਵਾਲੀਆਂ ਆ ਗਈਆਂ ਜਿਵੇਂ ਹਨਾ, ਇੱਥੇ ਦੇਖ ਸਕਦੇ ਹੋ। ਆਹ ਜੁੱਤੀਆਂ ਚੱਪਲਾਂ ਵਾਲੀਆਂ ਦੁਕਾਨਾਂ ਨੇ ਤੇ ਕੁਛ ਕੁ ਦੁਕਾਨਾਂ ਇੱਧਰ ਬਾਹਰ ਵੀ ਲੱਗੀਆਂ ਹੋਈਆਂ ਨੇ, ਇਹ ਵੀ ਆਪਾਂ ਤੁਹਾਨੂੰ ਦਿਖਾਉਣੇ ਆਗੇ। ਲਓ ਜੀ, ਤੇ ਬਾਹਰਲੀ ਸਾਈਡ ਵੀ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਨਾਲ ਨਾਲ। ਆਹ ਕੁਛ ਕੁ ਛੋਟੇ ਬੱਚਿਆਂ ਵਾਲੇ ਖਿਡੌਣੇ ਆ ਗਏ ਹਨਾ। ਲਓ ਜੀ, ਆਹ ਕੁਲਫੀ ਵਾਲੀ ਆ ਗਈ ਹਨਾ, ਆਹ ਗੋਲ ਗੱਪੇ ਵਾਲੀਆਂ ਆ ਗਈਆਂ। ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਸ ਤਰ੍ਹਾਂ ਅੰਦਰ ਲੱਗੀਆਂ ਹੋਈਆਂ ਨੇ ਉਵੇਂ ਬਾਹਰ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਜਿਵੇਂ ਆਪਾਂ ਦੱਸਿਆ ਹੀ ਸੀਗਾ ਵੀਡੀਓ ਦੇ ਸ਼ੁਰੂ 'ਚ ਕਿ ਬਹੁਤ ਭਾਰੀ ਇਕੱਠ ਹੁੰਦਾ ਜੋੜ ਮੇਲੇ ਤੇ। ਬਾਕੀ ਵੀਡੀਓ ਦੇ ਵਿੱਚ ਵੀ ਆਪਾਂ ਦਿਖਾਈ ਦਿੱਤਾ ਤੁਹਾਨੂੰ, ਬਹੁਤ ਵੱਡੇ ਵੱਡੇ ਝੂਲੇ, ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਜਿਹੜੀਆਂ ਲਾਈਆਂ ਜਾਂਦੀਆਂ ਨੇ। ਬਾਕੀ ਤੁਸੀਂ ਵੀਡੀਓ ਦੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿੱਥੋਂ ਕਿੱਥੋਂ ਸਾਡੀ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ ਹਨਾ। ਤੇ ਆਹ ਟ੍ਰੇਨ ਵਾਲਾ ਝੂਲਾ ਵੀ ਚਲਾਤਾ, ਇਹ ਵੀ ਦਿਖਾਉਣੇ ਆਗੇ ਆਪਾਂ ਤੁਹਾਨੂੰ। ਇਹ ਛੋਟੇ ਬੱਚਿਆਂ ਵਾਲਾ, ਛੋਟੇ ਬੱਚੇ ਇਹਦੇ ਚ ਇੰਜੋਏ ਜਿਹੜਾ ਕਰ ਰਹੇ ਨੇ, ਦੇਖ ਸਕਦੇ ਹੋ। ਲਓ ਜੀ, ਆਹ ਬੱਚੇ ਬੈਠੇ ਨੇ ਛੋਟੇ ਛੋਟੇ।
ਲਓ ਜੀ, ਇਸ ਤਰ੍ਹਾਂ ਦੇ ਸਾਰੇ ਝੂਲੇ ਹੈਗੇ ਨੇ ਇੱਥੇ ਛੋਟਿਆਂ ਦੇ, ਵੱਡਿਆਂ ਦੇ ਇੰਜੋਇਮੈਂਟ ਵਾਸਤੇ ਹਨਾ। ਹਰੇਕ ਦੇ ਇੰਜੋਏ ਵਾਸਤੇ ਇੱਥੇ ਝੂਲੇ ਤੁਹਾਨੂੰ ਮਿਲ ਜਾਣਗੇ। ਲਓ ਜੀ, ਤੇ ਉਧਰ ਇੱਕ ਹੋਰ ਬੱਚਿਆਂ ਵਾਲਾ ਝੂਲਾ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆਗੇ ਜਾ ਕੇ। ਆਹ ਵੀ ਤੁਸੀਂ ਦੇਖ ਸਕਦੇ ਹੋ, ਆਹ ਵੀ ਛੋਟੇ ਬੱਚਿਆਂ ਵਾਲਾ ਝੂਲਾ ਇੱਥੇ। ਲਓ ਜੀ, ਇਹ ਵੀ ਛੋਟੇ ਬੱਚਿਆਂ ਦੇ ਇੰਜੋਏ ਵਾਸਤੇ ਆ ਜੰਪ ਵਾਲਾ ਝੂਲਾ। ਇਸ ਤਰ੍ਹਾਂ ਦੇ ਸਾਰੇ ਝੂਲੇ ਇੱਥੇ ਜਿਹੜੇ ਮੇਲੇ ਦੇ ਵਿੱਚ ਲੱਗੇ ਹੋਏ ਨੇ। ਆਹ ਟ੍ਰੇਨ ਵਾਲਾ ਦੇਖੋ। ਲਓ ਜੀ, ਇਸ ਤਰ੍ਹਾਂ ਬਹੁਤ ਭਾਰੀ ਇਕੱਠ ਹੁੰਦਾ ਮੇਲੇ ਦੇ ਵਿੱਚ। ਤੇ ਚੱਲਦੇ ਹਾਂ ਅੱਗਿਓਂ ਦਿਖਾਉਂਦੇ ਹਾਂ ਤੁਹਾਨੂੰ ਮੇਲਾ। ਤੇ ਇਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਬਹੁਤ ਭਾਰੀ ਇਕੱਠ ਆ ਜਿਹੜਾ ਹੋਇਆ ਹੋਇਆ। ਲਓ ਜੀ, ਦੁਕਾਨਾਂ ਵਾਲੀ ਸਾਈਡ ਵੀ ਬਹੁਤ ਭਾਰੀ ਇਕੱਠ ਆ ਜਿਹੜਾ ਦੇਖ ਸਕਦੇ ਹੋ ਤੁਸੀਂ। ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਆਂਗੇ ਜਾ ਕੇ ਆਪਾਂ। ਤੇ ਇਧਰਲੀ ਸਾਈਡ ਵੀ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਆ ਵੀਹ ਵੀਹ ਰੁਪਏ ਸੇਲ ਵਾਲੀ ਦੁਕਾਨ ਆ ਗਈ ਹਨਾ, ਦੇਖ ਸਕਦੇ ਹੋ ਤੁਸੀਂ। ਆਹ ਕਰੋਕਰੀ ਆ ਗਈ ਹਨਾ, ਕੱਪ ਆ ਗਏ ਤੇ ਹੋਰ ਵੀ ਕਾਫੀ ਕੁਛ ਇੱਥੇ ਐਂਟੀਕ ਐਂਟੀਕ ਚੀਜ਼ਾਂ ਦੇਖ ਸਕਦੇ ਹੋ ਤੁਸੀਂ। ਲਓ ਜੀ, ਐਵੇਂ ਦਾ ਬਹੁਤ ਸਾਰਾ ਇੱਥੇ ਸਮਾਨ ਆ ਜਿਹੜਾ ਦੁਕਾਨਾਂ ਤੇ। ਤੇ ਆਹ ਵੀਹ ਵੀਹ ਰੁਪਏ ਵਾਲੀ ਸੇਲ ਜਿਹੜੀ ਲੱਗੀ ਹੋਈ ਆ ਦੇਖ ਸਕਦੇ ਹੋ। ਲਓ ਜੀ, ਆਹ ਛੱਲੇ ਹੋ ਗਏ ਹਨਾ, ਜਿਵੇਂ ਆਹ ਕੁੜੀਆਂ ਵਾਲੀਆਂ ਸੂਈਆਂ, ਏਅਰਿੰਗਸ ਵਗੈਰਾ, ਐਵੇਂ ਦੀਆਂ ਸਾਰੀਆਂ ਇੱਥੇ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਕਿ ਆਪਾਂ। ਤੇ ਬਹੁਤ ਭਾਰੀ ਇਕੱਠ ਜਿਹੜਾ ਹੋ ਗਿਆ ਦੁਕਾਨਾਂ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਹੀ ਬਹੁਤ ਇਹ ਜਿਹੜਾ ਜੋੜ ਮੇਲਾ ਬਹੁਤ ਭਰਦਾ ਹਨਾ। ਤੇ ਇੱਥੇ ਵੀ ਬਹੁਤ ਸਾਰਾ ਸਮਾਨ ਆ ਦੇਖੋ। ਲਓ ਜੀ, ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਜਾ ਕੇ ਆਪਾਂ। ਆ ਜਿਵੇਂ ਪਰਸ ਬੈਗ ਹੋ ਗਏ ਹਨਾ। ਲਓ ਜੀ, ਐਵੇਂ ਦੀਆਂ ਸਾਰੀਆਂ ਇੱਥੇ ਦੁਕਾਨਾਂ ਨੇਗੀਆਂ। ਤੇ ਇੱਧਰ ਵਾਲੀ ਸਾਈਡ ਵੀ ਕੁਛ ਕੁ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਇਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਜਾ ਕੇ। ਆ ਵੀ ਪਰਸ ਬੈਗ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆ ਵੀ ਉਸੇ ਤਰ੍ਹਾਂ ਵੀਹ ਵੀਹ ਰੁਪਏ ਵਾਲੀ ਸੇਲ, ਏਅਰਿੰਗਸ ਹੋ ਗਏ ਜਿਵੇਂ ਇੱਥੇ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ। ਲਓ ਜੀ, ਦੇਖ ਸਕਦੇ ਹੋ। ਚਾਬੀਆਂ ਚ ਪਾਉਣ ਵਾਲੇ ਛੱਲੇ ਹਨਾ, ਐਵੇਂ ਦਾ ਸਾਰਾ ਸਮਾਨ ਆ। ਆ ਕੁਛ ਬੱਚਿਆਂ ਵਾਲੇ ਖਿਡੌਣੇ ਆ ਗਏ ਹਨਾ।
ਤੇ ਅੱਗੇ ਚੱਲਦੇ ਹਾਂ, ਅੱਗੇੋਂ ਦਿਖਾਉਂਦੇ ਹਾਂ ਤੁਹਾਨੂੰ ਜਾ ਕੇ ਆਪਾਂ। ਤੇ ਇੱਥੇ ਵੀ ਕਾਫੀ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਸਾਰੀਆਂ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ ਇਹ ਮੇਲੇ ਦੇ ਵਿੱਚ। ਲਓ ਜੀ, ਇੱਥੇ ਵੀਹ ਵੀਹ ਤੀਹ ਤੀਹ ਰੁਪਏ ਵਾਲੀ ਸੇਲ ਹੈ ਨਾ, ਆਹ ਦੇਖ ਸਕਦੇ ਹੋ ਤੁਸੀਂ। ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਆਂਗੇ ਆਪਾਂ ਜਾ ਕੇ ਮੇਲਾ। ਤੇ ਹਰੇਕ ਤਰੀਕੇ ਦੀ ਦੁਕਾਨ ਇੱਥੇ ਲੱਗੀ ਹੋਈ ਆ, ਖਿਡੌਣੇ ਵਾਲੀ ਹੋ ਗਈ ਹੈ ਨਾ, ਜਿਵੇਂ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਹੈਗੀਆਂ ਨੇ ਅੱਗੇ ਵਾਲੇ ਪਾਸੇ। ਆ ਜਿਵੇਂ ਬੇਲਪੂਰੀ ਹੋ ਗਈ ਹੈ ਨਾ, ਲਓ ਜੀ, ਉੱਥੇ ਆਈਸਕ੍ਰੀਮ ਵਾਲੀ ਹੋ ਗਈ, ਐਵੇਂ ਦੀਆਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਇੱਧਰ ਜੂਸ ਵਾਲੀ ਹੋ ਗਈ। ਲਓ ਜੀ, ਇਸ ਤਰ੍ਹਾਂ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ, ਤੁਸੀਂ ਦੇਖ ਸਕਦੇ ਹੋ। ਇੱਧਰ ਜਿਵੇਂ ਆ ਕੁਝ ਖਾਣ ਪੀਣ ਵਾਲੀਆਂ ਲੱਗੀਆਂ ਹੋਈਆਂ ਨੇ ਹਨਾ, ਫਾਸਟ ਫੂਡ ਵਾਲੀਆਂ। ਲਓ ਜੀ, ਐਵੇਂ ਦੀਆਂ ਸਾਰੀਆਂ ਦੁਕਾਨਾਂ। ਤੇ ਇੱਧਰ ਆਪਾਂ ਤੁਹਾਨੂੰ ਸਾਰੀਆਂ ਦੁਕਾਨਾਂ ਦਿਖਾਈਆਂ ਹੀ ਨੇ ਜਿਹੜੀਆਂ ਸਮਾਨ ਵਾਲੀਆਂ ਲੱਗੀਆਂ ਹੋਈਆਂ ਨੇ, ਖਿਡੌਣੇ ਵਾਲੀਆਂ ਹਨਾ। ਲਓ ਜੀ, ਹੂੰ ਦੁਪਹਿਰ ਦਾ ਟਾਈਮ ਹੈ ਤੇ ਆਹ ਟਾਈਮ ਪੂਰੀ ਰੌਣਕ ਜਿਹੜੀ ਹੋ ਗਈ ਮੇਲੇ ਦੇ ਵਿੱਚ, ਦੇਖ ਸਕਦੇ ਹੋ ਤੁਸੀਂ, ਬਹੁਤ ਭਾਰੀ ਇਕੱਠ ਜਿਹੜਾ ਹੋ ਗਿਆ ਹਨਾ। ਐਵੇਂ ਦੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ। ਲਓ ਜੀ, ਤਕਰੀਬਨ ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਤਾ। ਇਸ ਤਰ੍ਹਾਂ ਇੱਥੇ ਸਾਲਾਨਾ ਜੋੜ ਮੇਲਾ ਜਿਹੜਾ ਮਨਾਇਆ ਜਾਂਦਾ। ਇੱਧਰੋਂ ਝੂਲੇ ਵੀ ਦਿਖਾਤੇ ਤੁਹਾਨੂੰ। ਤੇ ਆਹ ਸਾਈਡ ਗੁਰਦੁਆਰਾ ਸਾਹਿਬ ਨੇ। ਤੇ ਇੱਧਰ ਅੰਦਰ ਵੀ ਆਪਾਂ ਤੁਹਾਨੂੰ ਦਿਖਾਇਆ ਹੀ ਸੀਗਾ, ਅੰਦਰ ਵੀ ਬਹੁਤ ਭਾਰੀ ਇਕੱਠ ਹੈ ਹੋਇਆ ਹੋਇਆ। ਲਓ ਜੀ, ਇਕੱਠ ਤੁਸੀਂ ਦੇਖ ਸਕਦੇ ਹੋ। ਇੱਧਰ ਅੱਗੇ ਵਾਲੇ ਪਾਸੇ ਛਬੀਲ ਵੀ ਜਿਹੜੀ ਲਾਈ ਹੋਈ ਹੈ, ਠੰਡੀਆਂ ਮਿੱਠੀਆਂ ਛਬੀਲਾਂ ਵੀ ਇੱਥੇ ਜਿਹੜੀਆਂ ਲਾਈਆਂ ਜਾਂਦੀਆਂ ਨੇ। ਆਹ ਲੱਸੀ ਦੀ ਛਬੀਲ ਚੱਲ ਰਹੀ ਹੈ, ਮਿੱਠੀ ਲੱਸੀ ਦੀ ਇੱਥੇ। ਲਓ ਜੀ, ਐਵੇਂ ਛਬੀਲਾਂ ਵੀ ਜਿਹੜੀਆਂ ਲਾਈਆਂ ਹੋਈਆਂ ਨੇ, ਬਾਹਰ ਵੀ ਜਿਹੜੀਆਂ ਛਬੀਲਾਂ ਲੱਗੀਆਂ ਹੋਈਆਂ ਸੀਗੀਆਂ ਬਾਹਰਲੇ ਵਾਲੇ ਪਾਸੇ ਵੀ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਮੰਜੀ ਸਾਹਿਬ ਦਾ ਸਾਲਾਨਾ ਜੋੜ ਮੇਲਾ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਉਰੇ ਤੱਕ ਆਪਣਾ ਵਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।